ਆਪਣੀਆਂ ਗੱਡੀਆਂ ਦੇਖ ਲਓ।
ਹਾਂ, ਕਿੰਨੇ ਸੋਹਣੇ ਆਉਂਦੇ ਪਿੱਛੋਂ ਵੀ ਬਣਾ ਲੈਣਾ ਆਉਂਦੇ।
ਕਿਸੇ ਐਂਗਲ ਤੋਂ ਬਣਾਇਓ ਆਪਣੀ ਗੱਡੀਆਂ ਨੂੰ।
ਹੂੰ।
ਅੱਗੇ ਲੈ ਜਾਓ। ਆ ਵੀ ਲੱਗ ਗਈ, ਆ ਵੀ ਲੱਗ ਗਈ। ਲੈ ਜਾਓ, ਲੈ ਜਾਓ, ਅੱਗੇ ਲੈ ਜਾਓ। ਖੜ ਗਈਆਂ ਗੱਡੀਆਂ।
ਨਾਮ ਦਾ ਘਰ ਸ਼੍ਰੀ ਲਖਨਊ ਸਾਹਿਬ ਲਗਭਗ ਛੇ ਕੁ ਮਹੀਨੇ ਠਹਿਰੇ ਸਨ।
ਛੇ ਮਹੀਨੇ।
ਬਾਲਾ ਪ੍ਰੀਤਮ ਸ਼੍ਰੀ ਗੋਬਿੰਦ ਰਾਏ ਸਾਹਿਬ ਜੀ ਆਪਣੇ ਹਾਣੀ ਬੱਚਿਆਂ ਨਾਲ ਖੁੱਦੋ ਖੁੰਡੀ ਹਾਕੀ ਖੇਡਣ ਲਈ ਇਸ ਸਥਾਨ ਤੇ ਆਏ ਸਨ।
ਹੂੰ
ਇਸ ਸਥਾਨ ਤੇ ਹੀ ਬਾਲਾ ਪ੍ਰੀਤਮ ਸ਼੍ਰੀ ਗੋਬਿੰਦ ਰਾਏ ਜੀ ਨੇ ਇੱਕ ਰਾਖਸ਼ ਦਾ ਸਰਪ ਦੀ ਜੂਨੀ ਚੋਂ ਉਧਾਰ ਕੀਤਾ।
ਹੂੰ
ਗੁਰੂ ਜੀ ਨੇ ਜਨਮ ਜਨਮਾਂਤਰਾਂ ਤੋਂ ਬੈਠੇ ਕੋਹੜੀਆਂ ਨੂੰ ਇੱਕ ਛੱਪੜ ਰੂਪੀ ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਾ ਕੇ ਕੋਹੜੀਆਂ ਦਾ ਕੋਹੜ ਦੂਰ ਕੀਤਾ। ਗੁਰੂ ਜੀ ਨੇ ਬਚਨ ਕੀਤਾ ਕਿ ਜਿਹੜਾ ਵੀ ਪ੍ਰਾਣੀ ਸ਼ਰਧਾ ਨਾਲ ਇਸ਼ਨਾਨ ਅਤੇ ਅਰਦਾਸ ਕਰੂਗਾ, ਉਹਦੇ ਸਰੀਰਕ ਰੋਗ ਦੂਰ ਹੋਣਗੇ ਅਤੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਵਰ ਗੁਰਦੁਆਰਾ ਗੇਂਦਸਰ ਸਾਹਿਬ, ਦੋ ਨਿਸ਼ਾਨ ਸਾਹਿਬ। ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਖੇਡਣ ਆਉਂਦੇ ਹੁੰਦੇ ਸੀ ਆਪਣੇ ਸਾਥੀਆਂ ਸਮੇਤ। ਉਹ ਚੱਲੇ ਇਸ਼ਨਾਨ ਕਰਨ, ਪੰਜ ਇਸ਼ਨਾਨੇ ਕਰਨ।
ਇੱਥੇ ਇੱਥੇ ਮਾਰਿਆ ਹੋਣਾ ਹੈ।
ਹਾਂਜੀ, ਅਜਗਰ ਇੱਥੇ ਹੀ ਮਾਰਿਆ। ਹੁੰਦੇ ਸੀ ਗੁਰੂ ਸਾਹਿਬ, ਚੌਕਾ ਛੱਕਾ।
ਕਾਂਸੇ ਵਾਲੇ ਬਾਬੇ ਨੂੰ ਵੀ ਪਾ ਲਈਏ ਦਸ ਰੁਪਏ। ਦੇਖੋ ਕਿੰਨਾ ਸੋਹਣਾ ਕੰਟਰਾਸਟ ਹੈ, ਮਜੈਂਟਾ ਰੁਮਾਲ, ਉਹ ਪਰਦੇ, ਸੀ ਗ੍ਰੀਨ ਰੁਮਾਲਾ ਸਾਹਿਬ, ਉੱਪਰ ਗਾਹ ਬਲੂਨ। ਥਾਨੇਸਰ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਕੁਰੂਕਸ਼ੇਤਰ। ਇਸ ਪਾਵਨ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਨਵਰੀ ਸੰਨ ਸੋਲਾਂ ਸੌ ਪੈਂਹਠ ਈਸਵੀ ਵਿੱਚ ਪਰਿਵਾਰ ਅਤੇ ਸਿੱਖ ਸੰਗਤਾਂ ਦੇ ਨਾਲ ਚਰਨ ਪਾਏ। ਗੁਰੂ ਸਾਹਿਬ ਜੀ ਭਿੱਖੀ, ਤਲਵੰਡੀ ਸਾਬੋ, ਧਮਤਾਨ, ਕੈਥਲ ਤੇ ਬਾਰਨਾ ਆਦਿ ਹੁੰਦੇ ਹੋਏ ਕੁਰੂਕਸ਼ੇਤਰ ਪਧਾਰੇ ਸਨ। ਥਾਨੇਸਰ ਮਹਾਂਦੇਵ ਦੇ ਸਥਾਨ, ਜੋ ਵੇਦ ਅਨੁਸਾਰ ਕਾਸ਼ੀ ਤੇ ਹਰਿਦੁਆਰ ਦੇ ਮੰਦਰਾਂ ਤੋਂ ਪੁਰਾਣਾ ਮੰਦਿਰ ਹੈ, ਇਸੇ ਤੀਰਥ ਦੇ ਕਿਨਾਰੇ ਡੇਰਾ ਲਗਾਇਆ ਤੇ ਲੋਕਾਂ ਨੂੰ ਸੱਤ ਧਰਮ ਦਾ ਉਪਦੇਸ਼ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਪਹਿਲੇ ਪਾਵਨ ਪੁਰਸ਼ ਸਨ ਜਿਨ੍ਹਾਂ ਨੇ ਆਪਣੀ ਆਉਣ ਵਾਲੀ ਜਰ ਭੇਟ ਨੂੰ ਲੋਕਾਂ ਦੇ ਭਲੇ ਲਈ ਵਰਤਿਆ ਤੇ ਹਰ ਥਾਂ ਤੇ ਬੌਲੀਆਂ ਤੇ ਖੂਹ ਲਗਵਾਏ। ਤੀਰਥ ਥਾਨੇਸਰ ਮਹਾਂਦੇਵ ਮੰਦਿਰ ਦੇ ਕਿਨਾਰੇ ਧਰਮ ਰੱਖਿਅਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਸੁਭਾਈਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਪਾਸੇ ਦੇਖੋ, ਇੱਥੇ ਮਹਾਰਾਜ, ਆਜੋ, ਤੁਹਾਨੂੰ ਦਰਸ਼ਨ ਕਰਨੇ, ਆਜੋ।
ਠੀਕ ਹੈ ਜੀ।
ਬਾਬਾ ਜੀ ਆਹ ਆਹ ਦੇਖੋ, ਆਹ ਹਾਂ, ਉਹ ਆਹ ਤੀਰਥ ਸੀਗਾ ਮਤਲਬ
ਮਹਾਰਾਜ ਇੱਥੇ ਮਹਾਰਾਜ ਚਰਨ ਪਏ ਹੋਏ ਨੇ, ਜੋ ਇੱਥੇ ਬੈਠੇ ਸੀ, ਜੋ ਉੱਥੇ ਬੈਠੇ ਸੀ, ਇੱਥੇ ਬੈਠੇ ਸੀ।
ਕਾਸ਼ੀ ਹਰਿਦੁਆਰ ਤੋਂ।
ਕੁਰੂਕਸ਼ੇਤਰ ਦੇ ਬਾਜ਼ਾਰ ਵਿੱਚ ਅਸੀਂ ਗੁਰਦੁਆਰਾ ਪਟਾ ਸਾਹਿਬ ਪਟਾ ਸਾਹਿਬ ਦੇਖਣ ਆਏ ਹਾਂ, ਦਸਵੇਂ ਪਾਤਸ਼ਾਹ ਦੀ ਯਾਦਗਾਰ।
ਹਾਂ, ਗੁਰੂ ਦਾ ਪਟਾ, ਹਾਂ।
ਆਜੋ ਜੀ, ਆਜੋ ਆਜੋ। ਆ ਗਏ, ਉਤਰ ਗਏ ਸਾਰੀਆਂ ਗੱਡੀਆਂ।
ਚੜਿਆ।
ਹਾਂ।
ਆ ਜਾਓ, ਆ ਜਾਓ, ਸਾਰੇ ਆ ਜਾਓ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਬੀਬੀਓ, ਆ ਜਾਓ ਜ਼ੋਰ ਲਗਾ ਕੇ। ਦਰਬਾਰ ਸਾਹਿਬ ਗੁਰਦੁਆਰਾ ਸ਼੍ਰੀ ਪੱਟਾ ਸਾਹਿਬ, ਪਾਤਸ਼ਾਹੀ ਦਸਵੀਂ। ਓ ਇਤਿਹਾਸ ਸੁਣਾਉਣਾ, ਇਤਿਹਾਸ ਸੁਣਾਉਣਾ। ਓਕੇ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਸਾਥੀਓ, ਅੱਜ ਵਡਭਾਗੇ ਹੋ।
ਇਹ ਪੱਟਾ ਹੈ ਜੋ ਜੜਾਇਆ ਹੋਇਆ। ਬਾਬਾ ਜੀ ਕਹਿੰਦੇ ਸੀ ਸਤਾਰਾਂ ਸੌ ਅਠਾਸੀ, ਇੱਥੇ ਸਤਾਰਾਂ ਸੌ ਬਾਹਠ ਲਿਖਿਆ ਹੋਇਆ। ਮਾਘ ਸੁਦੀ ਪੰਦਰਾਂ। ਗੁਰਦੁਆਰਾ ਸੱਤਵੇਂ ਪਾਤਸ਼ਾਹੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ, ਕੁਰੂਕਸ਼ੇਤਰ। ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਵੀ ਹੈ, ਰੌਣਕਾਂ ਲੱਗੀਆਂ ਹੋਈਆਂ ਨੇ, ਲੰਗਰ ਵਰਤ ਰਹੇ ਨੇ। ਸੰਖੇਪ ਇਤਿਹਾਸ ਗੁਰਦੁਆਰਾ ਤੀਸਰੀ ਅਤੇ ਸੱਤਵੀਂ ਪਾਤਸ਼ਾਹੀ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸੰਨ ਪੰਦਰਾਂ ਸੌ ਤੇਈ ਈਸਵੀ ਨੂੰ ਸੂਰਜ ਗ੍ਰਹਿਣ ਦੇ ਸਮੇਂ ਪਰਿਵਾਰ ਸਮੇਤ ਕੁਰੂਕਸ਼ੇਤਰ ਪਧਾਰੇ। ਬਾਬਰ ਦੇ ਸਮੇਂ ਤੋਂ ਹਿੰਦੂ ਤੀਰਥ ਜਜ਼ੀਆ, ਤੀਰਥ ਟੈਕਸ ਲਗਾਇਆ ਹੋਇਆ ਸੀ। ਸਤਿਗੁਰੂ ਜੀ ਨੇ ਸ਼ਹਿਰ ਤੋਂ ਬਾਹਰ ਅਸਥਾਨ ਗੁਪਤ ਡੇਰਾ ਲਗਾਇਆ ਤੇ ਤੀਰਥ ਟੈਕਸ ਦੇਣ ਤੋਂ ਇਨਕਾਰ ਕਰ ਦਿੱਤਾ। ਜਗਾਤਿਆਂ ਦੀ ਸ਼ਿਕਾਇਤ ਕਰਨ ਉਪਰੰਤ ਅਕਬਰ ਸ਼ਹਿਨਸ਼ਾਹ ਨੇ ਹੁਕਮ ਲਿਖਿਆ ਕਿ ਗੁਰੂ ਅਮਰਦਾਸ ਤੇ ਉਹਨਾਂ ਸਿੱਖਾਂ ਕੋਲੋਂ ਕਿਸੇ ਵੀ ਤੀਰਥ ਉੱਤੇ ਕੋਈ ਜਜ਼ੀਆ ਨਾ ਲਿਆ ਜਾਏ। ਇਸ ਤਰ੍ਹਾਂ ਤਮਾਮ ਮੇਲਾ ਗੁਰੂ ਜੀ ਦੇ ਪੈਰੀਂ ਪੈ ਗਿਆ ਤੇ ਤੀਰਥ ਉੱਤੇ ਪਹਿਲੀ ਵਾਰ ਬਿਨਾਂ ਜਜ਼ੀਏ ਇਸ਼ਨਾਨ ਕੀਤਾ।
ਭਾਈ ਹਮ ਕਰ ਕਿਆ ਕਿਸ ਪਾਸ ਮੰਗੈ, ਸਭ ਭਾਗ ਸਤਿਗੁਰ ਪਿੱਛੇ ਪਈ। ਗੁਰੂ ਰਾਮਦਾਸ ਜੀ ਦਾ ਬਚਨ ਹੈ। ਆਪ ਜੀ ਦਾ ਇਹ ਸਥਾਨ ਨਗਰ ਬਾਹਰੀ ਦੀ ਹੱਦ ਅੰਦਰ ਥਾਨੇਸਰ ਸ਼ਹਿਰ ਦੇ ਬਾਹਰ-ਬਾਰ ਸੀ, ਜਿੱਥੇ ਆਪ ਜੀ ਦਾ ਯਾਦਗਾਰੀ ਬਹੁਤ ਸੁੰਦਰ ਗੁਰਦੁਆਰਾ ਵਿਸ਼ੇਸ਼ ਸੜਕ ਉੱਪਰ ਸਥਿਤ ਹੈ, ਜੋ ਸੜਕ ਤੇ ਆਉਣ ਜਾਣ ਵਾਲੀ ਸੰਗਤਾਂ ਨੂੰ ਸ਼ਰਧਾ ਨਾਲ ਸ਼ੀਸ਼ ਝੁਕਾਉਣ ਲਈ ਮਜਬੂਰ ਕਰਦਾ ਹੈ। ਸਿੱਖ ਸੰਗਤਾਂ ਇਸ ਪਾਵਨ ਦਰਬਾਰ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਦਸ ਮਾਰਚ ਸੋਲਾਂ ਸੌ ਛਪੰਜਾ ਈਸਵੀ ਨੂੰ ਅਮਾਵਸ ਵਾਲੇ ਦਿਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਪਾਤਸ਼ਾਹੀ ਸੱਤਵੀਂ ਇੱਥੇ ਇਸੇ ਥਾਂ ਤੇ ਬਿਰਾਜੇ ਸਨ ਅਤੇ ਸਿੱਖ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਇਤਿਹਾਸ। ਪਾਤਸ਼ਾਹੀ ਅੱਠਵੀਂ। ਗੁ ਰਾਮ ਰਾਏ ਨੇ ਗੁਰੂਗੱਦੀ ਪਰ ਕਬਜ਼ਾ ਕਰਨ ਲਈ ਰਾਜ ਦਰਬਾਰ ਦਾ ਸਹਾਰਾ ਲਿਆ। ਔਰੰਗਜ਼ੇਬ ਨੇ ਇਸ ਬਹਾਨੇ ਸਿੱਖੀ ਨੂੰ ਕਮਜ਼ੋਰ ਕਰਨ ਲਈ ਗੁਰੂ ਹਰਕ੍ਰਿਸ਼ਨ ਜੀ ਨੂੰ ਬੱਚਾ ਜਾਣ ਕੇ ਦਿੱਲੀ ਬੁਲਾਇਆ। ਗੁਰੂ ਹਰਕ੍ਰਿਸ਼ਨ ਸਾਹਿਬ ਨੇ ਆਪਣੇ ਪਿਤਾ ਗੁਰਦੇਵ ਦਾ ਉਪਰੰਨ ਮਲੇਸ਼ ਕੋ ਦਰਸ਼ਨ ਦੇਹੋ ਪਰ ਪਹਿਰਾ ਦੇਣ ਲਈ ਜਾਣ ਤੋਂ ਇਨਕਾਰ ਕਰ ਦਿੱਤਾ, ਪਰ ਰਾਜਾ ਜੈ ਸਿੰਘ ਰਾਜਸਥਾਨ ਤੇ ਸਿੱਖ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਜਾਣਾ ਪ੍ਰਵਾਨ ਕਰ ਲਿਆ। ਆਪ ਕੀਰਤਪੁਰ ਤੋਂ ਚੱਲ ਕੇ ਪੰਜੋਖਰੇ ਇੱਕ ਛੱਜੂ ਚੀਵਰ ਤੋਂ ਗੀਤਾ ਦੇ ਅਰਥ ਕਰਵਾ ਕੇ ਆਪਣੀ ਜੈ ਜੈਕਾਰ ਦੇ ਡੰਕੇ ਵਜਾਉਂਦੇ ਕੁਰੂਕਸ਼ੇਤਰ ਪਹੁੰਚੇ। ਆਪਣੇ ਪਿਤਾ ਗੁਰਦੇਵ ਦੇ ਸਥਾਨ ਤੇ ਨਮਸਕਾਰ ਕੀਤੀ ਤੇ ਉਸੇ ਕੀਰਤੀ ਤਰਖਾਨ ਦੇ ਘਰ, ਜਿੱਥੇ ਪਹਿਲਾਂ ਗੁਰੂ ਅਮਰਦਾਸ ਤੇ ਗੁਰੂ ਹਰਰਾਏ ਸਾਹਿਬ ਨੇ ਚਰਨ ਪਾਏ ਸਨ, ਡੇਰਾ ਲਗਾਇਆ। ਪਿਤਾ ਜੀ ਦੀ ਯਾਦ ਵਿੱਚ ਆਪ ਜੀ ਨੇ ਮਹਾਨ ਭੰਡਾਰਾ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਬ੍ਰਾਹਮਣਾਂ ਤੇ ਹੋਰ ਸੰਗਤਾਂ ਨੂੰ ਇੱਕੋ ਪਰਾਤ ਵਿੱਚ ਪੰਗਤ ਵਿੱਚ ਬਿਠਾ ਕੇ ਭੋਜਨ ਛਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਤਾਂ ਅੱਠਵੀਂ ਪਾਤਸ਼ਾਹੀ ਵੀ ਲੋਕ।
ਹਾਂਜੀ, ਅੱਠਵੇਂ ਪਾਤਸ਼ਾਹ ਵੀ ਉਸੇ ਜਗ੍ਹਾ ਆਏ ਨੇ।
ਹਾਂਜੀ ਹਾਂਜੀ ਅੱਠਵੀਂ
ਹਾਂ, ਗੁਰਦੁਆਰਾ ਤੀਸਰੀ ਅਤੇ ਸੱਤਵੀਂ ਪਾਤਸ਼ਾਹੀ ਪਹਿਲਾਂ ਗੁਰਦੁਆਰਾ ਵਿੱਚ।
ਤੀਜੇ ਪਾਤਸ਼ਾਹ, ਸੱਤਵੇਂ ਪਾਤਸ਼ਾਹ।
ਹੂੰ।
ਅੱਠਵੀਂ ਪਾਤਸ਼ਾਹੀ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਉਹ ਪਵਿੱਤਰ ਅਸਥਾਨ ਹੈ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਵਾਰ ਆਪਣੇ ਪਵਿੱਤਰ ਚਰਨ ਪਾਏ। ਪਹਿਲੀ ਵਾਰ ਸਤਿਗੁਰੂ ਜੀ ਸੋਲਾਂ ਸੌ ਬਾਈ ਈਸਵੀ ਨੂੰ ਮਈ ਦੇ ਮਹੀਨੇ ਚੰਦੂ ਦੇ ਨੱਕ ਵਿੱਚ ਨਕੇਲ ਪਾ ਕੇ ਮੁਸ਼ਕਾਂ ਬੰਨ੍ਹ ਕੇ ਲਾਹੌਰ ਨੂੰ ਜਾਂਦੇ ਸਮੇਂ ਕੁਰੂਕਸ਼ੇਤਰ ਪਧਾਰੇ ਅਤੇ ਇੱਕ ਮਿੱਟੀ ਦੇ ਟਿੱਲੇ ਤੇ ਸਨੇਹਿਤ ਸਰੋਵਰ ਸੂਰਜ ਕੁੰਡ ਦੇ ਕਿਨਾਰੇ ਡੇਰਾ ਲਗਾਇਆ।
ਦੂਜੀ ਵਾਰ ਭਾਈ ਅਲਮਸਤ ਜੀ ਦੀ ਪੁਕਾਰ ਸੁਣ ਕੇ ਕਿ ਸਿੱਧਾਂ ਨੇ ਸਤਿਗੁਰੂ ਨਾਨਕ ਦੇਵ ਜੀ ਦਾ ਮਹਾਨ ਸਥਾਨ ਨਾਨਕ ਮੱਤਾ ਆਪਣੇ ਕਬਜ਼ੇ ਵਿੱਚ ਕਰ ਲਿਆ ਹੈ ਅਤੇ ਉਸ ਦਾ ਨਾਂ ਗੋਰਖ ਮੱਤਾ ਰੱਖ ਲਿਆ ਹੈ। ਸਤਿਗੁਰੂ ਜੀ ਆਪਣੇ ਪੰਜਾਹ ਅਸਵਾਰਾਂ ਸਮੇਤ ਨਾਨਕ ਮੱਤੇ ਪੁੱਜੇ ਅਤੇ ਗੁਰੂ ਨਾਨਕ ਦੇਵ ਜੀ ਦਾ ਯਾਦਗਾਰੀ ਪਿੱਪਲ, ਜੋ ਕਿ ਸਿੱਧਾਂ ਨੇ ਜੜ੍ਹਾਂ ਤੋਂ ਪੁੱਟ ਦਿੱਤਾ ਸੀ, ਮੁੜ ਸੁਰਜੀਤ ਕੀਤਾ, ਜੋ ਕਿ ਅੱਜ ਤੱਕ ਕਾਇਮ ਹੈ। ਵਾਪਿਸ ਆਉਂਦੇ ਸਮੇਂ ਸਤਿਗੁਰੂ ਜੀ ਨੇ ਕੁਰੂਕਸ਼ੇਤਰ ਵਿਖੇ ਇਸੇ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਦੱਸੇ ਨੇ, ਬਾਕੀ ਇਹ
ਇਹ ਜਾਣਾ ਆਪਾਂ ਸਿੱਧ ਵੱਟੀ ਜਾਣਾ ਨਾ ਪਾਤਸ਼ਾਹੀ ਪਹਿਲੀ। ਹੂੰ
ਪਾਤਸ਼ਾਹੀ ਦਸਵੀਂ ਵੀ ਜਾਣਾ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਸਿੱਧ ਬਸੀ, ਇਹ ਮਹਾਨ ਸਥਾਨ ਬ੍ਰਹਮ ਸਰੋਵਰ ਤੋਂ ਚੜ੍ਹਦੇ ਪਾਸੇ।
ਹੂੰ ਹਾਂਜੀ, ਨੇੜੇ ਹੀ ਨੇ, ਉਹਨਾਂ ਦੱਸਿਆ।
ਨਹੀਂ ਨਹੀਂ, ਗੱਡੀ ਜਾਂਦੀ ਹੈ।
ਉਹ ਉਹ ਉਧਰ ਨੂੰ ਜਾਣਾ ਪੈਣਾ ਉਧਰ ਰੂਟ ਆਪਣਾ।
ਨਹੀਂ ਨਹੀਂ, ਗੁਰਦੁਆਰਾ ਸਾਹਿਬ ਪਾਤਸ਼ਾਹੀ ਸੱਤਵੀਂ।
ਹਾਂਜੀ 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 ਹਾਂਜੀ। ਪਹਿਲੀ ਸਿੱਧ ਵੱਟੀ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਸਮੇਂ ਸੰਨ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਵਿਸਾਖ ਦੀ ਅਮਾਵਸ ਸੂਰਜ ਗ੍ਰਹਿਣ ਦੇ ਸਮੇਂ ਕੁਰੂਕਸ਼ੇਤਰ ਪਹੁੰਚੇ। ਗੁਰੂ ਜੀ ਨੇ ਬ੍ਰਹਮ ਸਰੋਵਰ ਦੇ ਕਿਨਾਰੇ ਡੇਰਾ ਲਗਾਇਆ ਤੇ ਹਿੰਦੂ ਜਗਤ ਦੇ ਪ੍ਰਸਿੱਧ ਨਿਯਮ ਸੂਰਜ ਗ੍ਰਹਿਣ ਦੇ ਸਮੇਂ ਅੱਗ ਨਾ ਬਾਲਣ ਦੇ ਭਰਮ ਨੂੰ ਤੋੜਨ ਹਿੱਤ ਗੁਰੂ ਕਾ ਲੰਗਰ ਚਾਲੂ ਕੀਤਾ। ਇੱਕ ਰਾਜੇ ਦਾ ਭੇਟ ਕੀਤਾ ਹੋਇਆ ਮਿਰਗ ਦਾ ਮਾਸ ਇੱਕ ਦੇਗ ਵਿੱਚ ਰਿੰਨ੍ਹਿਆ, ਪਰ ਲੰਗਰ ਛਕਾਉਣ ਸਮੇਂ ਖੀਰ ਦਾ ਪ੍ਰਸ਼ਾਦ ਛਕਾ ਕੇ ਮਾਸ ਖਾਣ ਜਾਂ ਨਾ ਖਾਣ ਨੂੰ ਮੂਰਖਾਂ ਦੀ ਬਹਿਸ ਵਾਦ ਵਿਵਾਦ ਸਾਬਤ ਕੀਤਾ। ਮਾਸ ਮਾਸ ਕਰ ਮੂਰਖ ਝਗੜੇ, ਅੰਗ ਬਾਰਾਂ ਸੌ ਉਣਾਨਵੇਂ। ਉਸ ਸਮੇਂ ਇੱਕ ਪੰਡਤ ਨਾਨੂ ਹਾਜ਼ਰ ਹੋਇਆ ਅਤੇ ਸਤਿਗੁਰਾਂ ਦੇ ਚਰਨੀਂ ਲੱਗ ਕੇ ਵਿਵੇਕ ਬੁੱਧੀ ਦਾ ਮਾਲਕ ਬਣਿਆ ਅਤੇ ਵੇਦ ਵਿਆਸ ਦੇ ਭਵਿੱਖਵਾਕ ਕਲਯੁਗ ਵੇਦੀ ਬੰਚੇ ਸਨਾਨਕੰ ਦੇ ਅਨੁਸਾਰ ਗੁਰੂ ਜੀ ਨੂੰ ਕਲਯੁਗ ਦਾ ਅਵਤਾਰ ਪ੍ਰਗਟ ਕੀਤਾ। ਇਸ ਸਥਾਨ ਉੱਪਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਸੁਭਾਏਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦ ਦਾ ਲਾਓ ਜੀ।
ਤਾਂ ਜੋਗੀ ਪਹਿਲੀ ਬੁਰਕੀ ਖਾਣ ਤੋਂ ਬਾਅਦ ਹੀ ਤ੍ਰਿਪਤ ਹੋ ਗਿਆ ਤੇ ਗੁਰੂ ਜੀ ਦੇ ਚਰਨਾਂ 'ਚ ਡਿੱਗ ਪਿਆ। ਸਤਿਗੁਰਾਂ ਨੇ ਇੱਕ ਖੋਤੀ ਮੰਗਵਾਈ। ਬ੍ਰਾਹਮਣ ਇਸ ਨੂੰ ਲੈਣ ਤੋਂ ਇਨਕਾਰ ਕਰ ਗਏ, ਪਰ ਇੱਕ ਨੌਜਵਾਨ ਪੰਡਤ ਨੇ ਆਪਣੀ ਮਾਤਾ ਦੇ ਕਹਿਣ ਤੇ ਦਾਨ ਗੁਰੂ ਸਾਹਿਬ ਤੋਂ ਪ੍ਰਾਪਤ ਕਰ ਲਿਆ, ਜੋ ਅਸਲ ਵਿੱਚ ਇੱਕ ਕੀਮਤੀ ਗਊ ਸੀ। ਸਤਿਗੁਰੂ ਜੀ ਮਿਹਰਬਾਨ ਹੋ ਕੇ ਉਸ ਮਾਈ ਦੇ ਘਰ ਗਏ ਤੇ ਬਹੁਤ ਧਨ ਬਖਸ਼ਿਸ਼ ਕੀਤਾ। ਕਿਹਾ ਜਾਂਦਾ ਹੈ ਕਿ ਆਪ ਜੀ ਨੇ ਇੱਕ ਤਾਂਬੇ ਦਾ ਪੱਟਾ ਵੀ ਬਖਸ਼ਿਸ਼ ਕੀਤਾ। ਗੁਰਦੁਆਰਾ ਪਾਸ ਸਾਹਿਬ ਪਾਤਸ਼ਾਹੀ ਦਸਵੀਂ ਬ੍ਰਹਮ ਸਰੋਵਰ ਦੇ ਕਿਨਾਰੇ ਸੁਭਾਇਮਾਨ ਹੈ। ਅੱਛਾ, ਉਹ ਪੱਟਾ ਉੱਥੇ ਵੀ ਗੱਲ ਹੈ ਪੱਟੇ ਦੀ ਨਾ।
ਉੱਥੇ ਵੀ ਆਈ ਸੀਗਾ।
ਹੂੰ।
ਪਟਨਾ ਸਾਹਿਬ
ਸੰਮਤ ਪੰਦਰਾਂ ਸੌ ਇਕਾਹਠ ਵਿੱਚ ਕੁਰੂਕਸ਼ੇਤਰ ਬਦੀ ਚੌੜ ਨੂੰ ਆਇਆ ਤਾਂ ਪੰਡਤਾਂ ਦਾ ਬੜਾ ਜ਼ੋਰ ਸੀ। ਉਹਨਾਂ ਨੇ ਇੱਕ ਅਡੰਬਰ ਰਚਿਆ ਸੀ, ਲੋਕਾਂ ਨੂੰ ਧੋਖੇ 'ਚ ਲਿਆ ਕੇ ਲੁੱਟੀ ਜਾਂਦੇ ਸੀ। ਇੱਕ ਸੋਨੇ ਦੀ ਕੰਨ ਦੀ ਵਾਲੀ ਜੋ ਕਿ ਰੱਥ ਦੇ ਪਹੀਏ ਜਿੱਡੀ ਬਣਾ ਕੇ ਸਰਸਵਤੀ ਦੇ ਸਰਸਵਤੀ ਵਿੱਚ ਸੁੱਟੀ ਹੋਈ ਸੀ। ਜੋ ਯਾਤਰੂ ਗਤੀ ਕਰਵਾਉਣ ਆਉਂਦੇ ਆਉਂਦਾ ਸੀ, ਉਸ ਨੂੰ ਕੰਨ ਦੀ ਵਾਲੀ ਸਰਸਵਤੀ ਚੋਂ ਕੱਢ ਕੇ ਵਿਖਾ ਦਿੰਦੇ।
ਨਦੀ।
ਤੇ ਪ੍ਰਚਾਰ ਇਹ ਸੀ ਕਿ ਇੱਕ ਮਾਈ ਦੇ ਕੰਨ ਦੀ ਵਾਲੀ ਰਾਤ ਇਸ਼ਨਾਨ ਕਰਨ ਲੱਗਿਆਂ ਸਰਸਵਤੀ ਵਿੱਚ ਡਿੱਗ ਪਈ ਸੀ ਤੇ ਰਾਤ ਵਿੱਚ ਹੀ ਰੱਥ ਦੇ ਪਹੀਏ ਵਾਂਗੂ ਪ੍ਰਫੁੱਲਤ ਹੋ ਗਈ ਸੀ। ਲੋਕਾਂ ਨੂੰ ਭੁਲੇਖੇ ਵਿੱਚ ਲਿਆ ਕੇ ਲੁੱਟੀ ਜਾਂਦੇ ਸਨ। ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹ ਪ੍ਰਚਾਰ ਸੁਣਿਆ ਤਾਂ ਪੰਡਤਾਂ ਨੂੰ ਕਿਹਾ।
ਠੀਕ ਹੈ, ਮੁੱਢ ਮੁੱਢ ਫਕਾਲਾ ਹੈ।
ਅੱਛਾ ਜੀ।
ਸ਼ੁਰੂ ਤੋਂ ਪਰਾਂ ਬਾਬੇ ਜੀ ਹਾਂ ਭਰ ਲਿਆ।
ਨਾ, ਮੈਂ ਭਰ ਰਹੀ ਸੀ।
ਪੰਡਤਾਂ ਨੂੰ ਕਿਹਾ ਕਿ ਭਾਈ, ਇਹ ਬਚਨ ਠੀਕ ਹੈ ਕਿ ਇੱਥੋਂ ਦਾ ਕੀਤਾ ਪੁੰਨਦਾਨ ਇਸ ਤਰ੍ਹਾਂ ਪ੍ਰਫੁੱਲਤ ਹੁੰਦਾ ਹੈ, ਤਾਂ ਜੋ ਲੋਕ ਇਸ ਜਗ੍ਹਾ ਤੇ ਪਾਪ ਕਰਦੇ ਹਨ, ਗਰੀਬਾਂ ਨੂੰ ਲੁੱਟ ਕੇ ਮੀਟ ਸ਼ਰਾਬਾਂ ਪੀਂਦੇ ਹਨ, ਉਹਨਾਂ ਦਾ ਪਾਪ ਕਿੰਨੇ ਗੁਣਾ ਵਧੇਗਾ? ਪੰਡਤਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ, ਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ, ਭੁੱਲ ਬਖਸ਼ਾਈ। ਮਹਾਰਾਜ ਕਾਫੀ ਸਮਾਂ ਇਸ ਜਗ੍ਹਾ ਤੇ ਰਹਿ ਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ ਤੇ ਤਪ ਵੀ ਕੀਤਾ। ਉਸ ਸਮੇਂ ਦਾ ਤਪ ਸਥਾਨ ਗੁਰਦੁਆਰਾ ਬੌਲੀ ਸਾਹਿਬ ਦੇ ਥੱਲੇ ਭੋਰਾ ਬਣਿਆ ਹੈ, ਜੋ ਕਿ ਸੰਗਤਾਂ ਦਰਸ਼ਨ ਕਰਦੀਆਂ ਹਨ। ਉਸ ਸਮੇਂ ਦੀ ਯਾਦਗਾਰ ਗੁਰਦੁਆਰਾ ਬੌਲੀ ਸਾਹਿਬ ਹੈ। ਇਸ ਗੁਰਦੁਆਰੇ ਦੀ ਸੇਵਾ ਸੰਤ ਬਾਬਾ ਜੀਵਨ ਸਿੰਘ ਜੀ, ਸੰਤ ਬਾਬਾ ਦਲੀਪ ਸਿੰਘ ਜੀ ਨੇ ਉੱਨੀ ਸੌ ਸੱਠ ਤੋਂ ਸ਼ੁਰੂ ਕਰਵਾਈ, ਜੋ ਅਜੇ ਵੀ ਚੱਲ ਰਹੀ ਹੈ। ਸਰੋਵਰ, ਦੀਵਾਨ ਹਾਲ, ਦਰਸ਼ਨ ਡਿਉਢੀ, ਰਿਹਾਇਸ਼ੀ ਕਮਰੇ, ਅਜਾਇਬ ਘਰ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬੜੀ ਸੁੰਦਰ ਹੈ। ਦੂਜਾ, ਗੁਰੂ ਅਮਰਦਾਸ ਜੀ ਕੁਰੂਕਸ਼ੇਤਰ ਜਾਂਦੇ ਹੋਏ ਇੱਕ ਰਾਤ ਰਹਿ ਕੇ ਸੰਗਤਾਂ ਨੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਕੁਰੂਕਸ਼ੇਤਰ ਜਾਂਦੇ ਹੋਏ ਸਰਸਵਤੀ ਦੇ ਕੰਢੇ ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਜਾਂਦੇ ਹੋਏ ਕਰਾਹ ਸਾਹਿਬ ਤੋਂ ਹੋ ਕੇ ਸਰਸਵਤੀ ਦੇ ਕੰਢੇ ਤੇ ਬੈਠੇ, ਨਾਲ ਖੂਹੀ ਵੀ ਸੀ ਜਿਸ ਤੋਂ ਇਸ਼ਨਾਨ ਕੀਤਾ। ਗੁਰੂ ਗੋਬਿੰਦ ਸਿੰਘ ਜੀ ਕਰਾਹ ਸਾਹਿਬ ਤੋਂ ਹੋ ਕੇ ਸਿਆਣਾ ਸੈਦਾ ਮਿਸਤਰੀ ਸਿੰਘ ਦੇ ਘਰ ਆਏ, ਘਰ ਗਏ ਤਾਂ ਮਿਸਤਰੀ ਸਿੰਘ ਨੂੰ ਨਿਹਾਲ ਕਰਦੇ ਹੋਏ ਆਪਣੇ ਚਰਨਾਂ ਦਾ ਜੋੜਾ ਮਿਸਤਰੀ ਸਿੰਘ ਨੂੰ ਬਖਸ਼ਿਆ, ਜੋ ਅਜੇ ਵੀ ਸੰਗਤਾਂ ਦਰਸ਼ਨ ਕਰਦੀਆਂ ਹਨ।
ਮਿਸਤਰੀ।
ਉੱਥੇ ਮਹਾਰਾਜ ਸਰਸਵਤੀ ਦੇ ਕੰਢੇ ਆ ਕੇ ਬੈਠੇ, ਬੋਹੜ ਥੱਲੇ ਘੋੜਾ ਵੀ ਬੰਨਿਆ। ਉਸ ਸਮੇਂ ਦੀ ਯਾਦਗਾਰ ਗੁਰਦੁਆਰਾ ਬਣਿਆ ਹੋਇਆ ਹੈ। ਉਹ ਗੁਰਦੁਆਰਾ ਉੱਨੀ ਸੌ ਪਚੱਤਰ ਵਿੱਚ ਬਾਬਾ ਹਰਬੰਸ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਨਾਲ ਪੂਰਨ ਸ਼ੀਸ਼ ਮਹਿਲ ਤਿਆਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੋਰ ਪਾਸੇ ਗੁਰਦੁਆਰਾ ਸਾਹਿਬ ਬੌਲੀ ਸਾਹਿਬ ਦੇ ਨੀਚੇ
ਫੋਟੋਗ੍ਰਾਫੀ ਬੰਦ ਹੈ ਕਹਿੰਦੇ।
ਮੱਥਾ ਟੇਕਦੀ ਸੰਗਤ ਅੰਦਰ
ਹਾਂਜੀ।
ਕਿੱਧਰ ਦੀ ਰਸਤਾ?
ਆ ਉੱਪਰ ਜੀ ਦਰਬਾਰ ਸਾਹਿਬ ਤੋਂ
ਆ ਹੈ।
ਹਾਂ,
ਜੀ, ਇੱਥੇ ਪੌੜੀਆਂ ਨੇ, ਬਾਰਾਂ ਕੁ ਪੌੜੀਆਂ ਹੈਗੀਆਂ ਇੱਥੇ ਬਸ।
ਬਾਹਟ ਪੌੜੀਆਂ ਬਾਰਾਂ।
ਬਾਰਾਂ। ਬਾਰਾਂ।
ਬਾਰਾਂ। ਆ ਜਾਓ ਫਿਰ ਚੱਲੀਏ।
ਜਾਓ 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 ਜਾਓ।
ਇਹ ਲਿ- ਲਿਖਿਆ ਵੀ ਨਹੀਂ ਹੋਇਆ ਕੁਛ ਉਰੇ। ਬਾਉਲੀ ਤੇ ਲਿਖਿਆ ਵੀ ਨਹੀਂ ਹੋਇਆ ਕੁਛ।
ਨੇ ਸੰਨ ਪੰਦਰਾਂ ਸੌ ਸੱਠ ਈਸਵੀ ਨੂੰ ਇਸ ਪਾਵਨ ਸਥਾਨ ਤੇ ਪਹੁੰਚੇ ਅਤੇ ਲੋਕਾਂ ਨੂੰ ਪਿੱਤਰ ਪੂਜਣ ਤੋਂ ਰੋਕਿਆ ਤੇ ਉਪਦੇਸ਼ ਕੀਤਾ ਕਿ ਮਰਨ ਤੋਂ ਬਾਅਦ ਕੀਤਾ ਦਾਨ ਜੀਵ ਨੂੰ ਨਹੀਂ ਪਹੁੰਚਦਾ, ਜੀਵ ਦੇ ਕੀਤੇ ਕਰਮ ਹੀ ਜੀਵ ਦੇ ਨਾਲ ਜਾਂਦੇ ਹਨ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਤੇ। ਸ੍ਰੀ ਗੁਰੂ ਅਮਰਦਾਸ ਜੀ ਨੇ ਸੰਨ ਪੰਦਰਾਂ ਸੌ ਸੱਠ ਈਸਵੀ ਨੂੰ ਇਸ ਸਥਾਨ ਤੇ ਚਰਨ ਪਾਏ। ਉਪਦੇਸ਼ ਕੀਤਾ ਕਿ ਤੀਰਥਾਂ ਤੇ ਜਾਣ ਨਾਲ ਸ਼ਾਂਤੀ ਨਹੀਂ ਮਿ- ਮਿਲਦੀ, ਗੁਰੂ ਹੀ ਸੱਚਾ ਤੀਰਥ ਹੈ ਤੇ ਨਾਮ ਸਿਮਰਨ ਕਰਨਾ ਹੀ ਮਨੁੱਖ ਦਾ ਕਰਮ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੰਨ ਸੋਲਾਂ ਸੌ ਸੋਲਾਂ ਈਸਵੀ ਨੂੰ ਇਸ ਪਾਵਨ ਸਥਾਨ ਤੇ ਪਹੁੰਚੇ ਤੇ ਉਪਦੇਸ਼ ਕੀਤਾ ਕਿ ਜਾਤ ਪਾਤ ਵਹਿਮਾਂ ਭਰਮਾਂ ਤੋਂ ਉੱਪਰ ਉੱਠ ਕੇ ਪ੍ਰਭੂ ਦੀ ਬੰਦਗੀ ਕਰੋ। ਸ੍ਰੀ ਗੁਰੂ ਤੇਗ ਬਹਾਦਰ ਜੀ ਸੰਨ ਸੋਲਾਂ ਸੌ ਛਿਹੱਤਰ ਨੂੰ ਇਸ ਪਾਵਨ ਸਥਾਨ ਤੇ ਚਰਨ ਪਾਏ ਤੇ ਔਰੰਗਜ਼ੇਬ ਤੋਂ ਸਹਿਮੇ ਹੋਏ ਪੰਡਤ ਲੋਕ ਇਕੱਠੇ ਹੋ ਕੇ ਗੁਰੂ ਜੀ ਪਾਸ ਆਏ ਤੇ ਬੇਨਤੀ ਕੀਤੀ ਕਿ ਸਾਡਾ ਕੀ ਬਣੇਗਾ। ਗੁਰੂ ਜੀ ਨੇ ਕਿਹਾ ਕਿ ਡਰਨ ਦੀ ਲੋੜ ਨਹੀਂ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੈਯਦ ਭੀਖਮ ਸ਼ਾਹ ਨੂੰ ਮਿਲਣ ਲਈ ਜਦੋਂ ਗੁਰੂ ਜੀ ਕੜਾਮ ਆਏ, ਉਸ ਤੋਂ ਬਾਅਦ ਸਿਆਣਾ ਸੈਂਦਾ ਹੁੰਦੇ ਹੋਏ ਇਸ ਸਥਾਨ ਤੇ ਆਏ ਤੇ ਧਰਮ ਦੇ ਨਾਮ ਤੇ ਦਾਨ ਲੈਣ ਤੋਂ ਰੋਕਿਆ ਤੇ ਕਿਹਾ ਕਿ ਇਸ ਦਾ ਲੇਖਾ ਦੇਣਾ ਪਵੇਗਾ। ਇਸ ਸਥਾਨ ਦੇ ਦਰਸ਼ਨ ਕਰਨ ਨਾਲ ਇਨਸਾਨ ਦੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ। ਹੱਕ ਹੱਕ ਅੰਦੇਸ਼।
ਮਹਾਰਾਜ ਸਿੱਧੀਆਂ ਚਪੇੜਾਂ ਜੜ ਰਹੇ ਨੇ ਸਾਹਮਣੇ ਬੈਠੇ ਨੇ।
ਹਾਂਜੀ।
ਮੈਂ ਮਹਾਰਾਜ ਸਾਹਮਣੇ ਬੈਠੇ ਨੇ, ਸਿੱਧੀਆਂ ਚਪੇੜਾਂ ਜੜ ਰਹੇ ਨੇ।
ਗੁਰ ਬਿਨ ਆਵਰ ਨਾਹੀ ਮੈਂ ਥਾਉ। ਗੁਰ ਬਿਨ ਆਵਰ ਨਾਹੀ ਮੈਂ ਥਾਉ। ਅਨਦਿਨ ਜਪੋ ਗੁਰੂ ਗੁਰ ਨਾਮ। ਅਨਦਿਨ ਜਪੋ ਗੁਰੂ ਗੁਰ ਨਾਮ। ਗੁਰ ਮੇਰੀ ਪੂਜਾ ਗੁਰ ਗੋਬਿੰਦ, ਗੁਰ ਮੇਰਾ ਪਾਰ ਬ੍ਰਹਮ ਗੁਰ ਭਗਵੰਤ। ਗੁਰ ਮੇਰਾ ਪਾਰ ਬ੍ਰਹਮ ਗੁਰ ਭਗਵੰਤ।
ਗੁਰੂ ਰੂਪ ਸਾਧ ਸੰਗਤ ਜੀ, ਇੱਥੇ ਯਾਤਰਾ ਸਮਾਪਤ ਹੁੰਦੀ ਹੈ। ਮਿਲਦੇ ਹਾਂ ਅਗਲੀ ਕਿਸੇ ਹੋਰ ਯਾਤਰਾ ਤੇ ਹੋਰ ਗੁਰੂ ਧਾਮਾਂ ਦੇ ਦਰਸ਼ਨਾਂ ਹਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।